ਇਹਨਾਂ ਨੇ ਸਾਡੇ अरोड़ा ਸਾਹਿਬ ਤੇ ਪਰਚਾ ਕੀਤਾ ਇਹਨਾਂ ਨੇ ਸੋਨੀ ਸਾਹਿਬ ਤੇ ਪਰਚਾ ਕੀਤਾ ਜਿੰਨੇ ਵੀ ਹਿੰਦੂ ਲੀਡਰਸ਼ਿਪ ਹੈ ਇਹਨਾਂ ਨੇ ਸਾਰਿਆਂ ਨੂੰ ਸਤਾਇਆ ਹੋਇਆ ਹੈ ਇਹਨਾਂ ਦੇ ਆਪਣੇ ਆ ਸਿੰਘਲਾ ਅੱਜ ਤੱਕ ਉਹਦੇ ਖਿਲਾਫ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਕਹਿੰਦਾ ਜੀ ਸੀਡੀ ਹੈ ਮੇਰੇ ਕੋਲ ਉਹਰੇ ਤੇ ਪਰਚਾ ਕੀਤਾ ਅਮਰਥਰ ਵਾਲਾ ਜਿਹੜਾ ਇਹਨਾਂ ਦੇ ਨਾਲ ਰੋਜ਼ ਗਾਲ੍ਹਾਂ ਕੱਢਦਾ ਹੈ ਉਦੇ ਉਦੇ ਪਿੱਛੇ ਪਏ ਹੋਇਆ ਹਰ ਹਿੰਦੂ ਲੀਡਰ ਦੇ ਕੇਜਰੀਵਾਲ ਪਿੱਛੇ ਪਿਆ ਹੋਇਆ ਆ ਰਾਜਾ ਕੁਮਰ ਵੀ ਦੇ ਪਤਾਬ ਦੇ ਕਿੰਨਾ ਪਿੱਛੇ ਪਿਆ ਹੋਇਆ ਆ ਤੁਸੀਂ ਰਮ ਰੋੜੇ ਤੇ ਹੁਣ ਪਰਚਾ ਕਰਤਾ ਤੇ ਇਹ ਤੁਸੀਂ ਦੇਖੋ ਕਿ ਆ ਜਿਹੜਾ ਔਰੇ ਦੇ ਅਰੋੜਾ ਖੜਾ ਹੈ ਰਾਜ ਸਭਾ ਮੈਂਬਰ ਹੈ ਜਰਦਾ ਨਹੀਂ ਹੈ ਉਹਨੂੰ ਵੀ ਕਹਿੰਦਾ ਤੂੰ ਅਸਤੀਫਾ ਦੇ ਦੇ ਤੈਨੂੰ ਐਮ ਐਲ ਏ ਲੜਾ ਦੇਣੇ ਉਹ ਭਾਈ ਲੁਧਿਆਣੇ ਵਾਲਿਓ ਤੁਹਾਨੂੰ ਇੱਕ ਦੀ ਜਗ੍ਹਾ ਦੋ ਮਿਲਦੇ ਆ ਰਾਜ ਸਭਾ ਵੀ ਰਹਿ ਜਾਂਦਾ ਜੇ ਤੁਸੀਂ ਆਸੂ ਨੂੰ ਜਿਤਾ ਲੈਂਦੇ ਆ ਤੇ ਨਾਲੇ ਤੁਹਾਨੂੰ ਆਸੂ ਮਿਲ ਜਾਂਦਾ ਇਸ ਕਰਕੇ ਤੇਜਰੀਵਾਲ ਦੇ ਜਿਹੜੇ ਮਨਸੂਬੇ ਐ ਪੰਜਾਬ ਦੀ ਹਿੰਦੂ ਲੀਡਰਸ਼ਿਪ ਖਤਮ ਕਰਨੈ ਨੂੰ ਇਹ ਅੰਗਰੇਜ਼ ਆਏ ਆ ਕਾਲੇ ਇਹ ਪੰਜਾਬ ਨੂੰ ਲੁੱਟਣ ਆਏ ਆ ਲੁੱਟ ਕੇ ਲੈ ਜਾ ਰਹੇ ਆ ਰੇਤਾ ਬਜਰੀ ਹਰ ਚੀਜ਼ ਲੁਕਲੀ ਸਾਡੀ ਇਹਦੇ ਜਿਹੜੀ ਥੱਲੇ ਨੂੰ ਨਿੱਕਰ ਪਾਈ ਹੋਈ ਹੈ ਨਾ ਇਹਦੇ ਜੇ ਅਸੀਂ ਚੂਹੇ ਛਿਰਨੇ ਜਦੋਂ ਆ ਰਹੇ ਹਾਂ ਤੁਸੀਂ ਜਦੋਂ ਛੜਦੇ ਚੂਹੇ ਦੇ ਇਹਦੀ ਥੱਲੇ ਨੂੰ ਖਾਕੀ ਨਿੱਕਰ ਦੇ ਵਿੱਚ ਦੇ ਚੂਹੇ ਨਾ ਛੱਡੇ ਤਾਂ ਤੁਸੀਂ ਸਾਨੂੰ ਕਾਗਰਫੀ ਨਾ ਕਹੋ ਇਹ ਲੁੱਟ ਰਿਆ ਪੰਜਾਬ ਨੂੰ ਹਰ ਤਰੀਕੇ ਦੇ ਨਾਲ ਅੱਜ ਲੁਧਿਆਣੇ ਵਾਲਿਓ ਤੁਹਾਡੇ ਕੋਲ ਮੌਕਾ ਹੈ ਕਿਰਪਾ ਕਰੋ ਇਹਨਾਂ ਨੂੰ ਭਜਾਉਣ ਦੀ ਤਿਆਰੀ ਕਰੋ ਇਹਨਾਂ ਦੇ 2-3 ਮੈਂਬਰ ਟੁੱਟ ਕੇ ਅਲੱਗ ਗੁਰੂਪ ਬਣਾ ਕੇ ਸਰਕਾਰ ਬਣਾਉਣ ਨੂੰ ਤਿਆਰ ਬੈਠੇ ਇਸ ਕਰਕੇ ਆਓ ਇਕੱਠੇ ਹੋਈਏ ਇਹਨਾਂ ਨੂੰ ਭਜਾਈਏ ਇੱਥੋਂ ਤਾਂ ਕਿ ਇੱਕ ਚੰਗਾ ਰਾਜ ਆਉਣ ਵਾਲੇ ਸਮੇਂ ਸਾਬਤ ਹੋ ਸਕੇ ਸਾਡੇ ਬਡੇ ਸਰਕਾਰਯੋਗ ਗੋਗੀ ਜੀ ਜਿਹੜੇ ਪਹਿਲਾਂ ਕਾਂਗਰਸ ਵਿੱਚ ਸੀਗੇ ਉਹਨਾਂ ਦੀ ਅਚਾਨਕ ਬਹੁਤ ਹੋੜ ਕਰਨ ਹੋ ਰਹੀ ਹੈ ਉਹਨਾਂ ਦੇ ਮਰਨ ਤੋਂ ਡੱਗ ਭਾਗ 1 ਮਹੀਨਾ ਪਹਿਲਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਆਮ ਆਦਮੀ ਪਾਰਟੀ ਵਾਲਿਆਂ ਤੋਂ ਬਹੁਤ ਤੰਗ ਮਨੁਈ ਨੇ ਇਹਨੇ ਬੜਾ ਪਰੇਸ਼ਾਨ ਕੀਤਾ ਹੋਇਆ ਕੋਈ ਕੰਮ ਨਹੀਂ ਕਰਦੇ ਤੰਗ ਕਰਦੇ ਆ ਨਜਾਇਜ਼ ਕਰਦੇ ਮੇਰੇ ਨਾਲ ਮੈਂ ਇਹਨਾਂ ਦੇ ਨਿਭਤਰ ਵੀ ਤੋੜ ਆਇਆ ਬਹੁਤ ਦੁਖੀ ਸੀ ਤੇ ਇਸੇ ਦੁੱਖ ਵਿੱਚ ਉਹਦੀ ਜਾਨ ਗਈ ਆ ਕੇਜ ਨਹੀਂ ਵਾਲ ਉਹਨੇ ਜ਼ਿੰਮੇਵਾਰ ਆ ਉਹਦੀ ਮੌਤ ਦੇ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕੱਲੇ ਗੋਗੀ ਜੀ ਨਹੀਂ ਪੂਰੇ ਸੂਬੇ ਦੀ ਹਿੰਦੂ ਲੀਡਰਸ਼ਿਪ ਕੇਜਰੀਵਾਰ ਨੇ ਤੰਗ ਕੀਤੀ ਹੋਈ ਹੈ ਇਹ ਕਹਿੰਦਾ ਗਲੀਆਂ ਹੋ ਜਾਣ ਸੁੰਡੀਆਂ ਵਿੱਚ ਮਰ ਜਾ ਯਾਰ ਫਿਰ ਇਹ ਹਿੰਦੂ ਕੋਈ ਲੀਡਰ ਖਤਮ ਕਰ ਦੇਣਾ ਸਾਰੇ ਆਸ਼ੂ ਜੀ ਤੇ ਪਰਚਾ ਕੀਤਾ ਲਗਾਤਾਰ ਟੌਰਚਰ ਕੀਤਾ ਜੇੜਾ ਦੀ ਰੱਖਿਆ ਲੇਕਿਨ ਇਹਨੂੰ ਹਾਈ ਕੋਰਟ ਨੇ ਜਿਸ ਤਰ੍ਹਾਂ ਬਖੜ ਜੋ ਸਾਫ ਬਾਲ ਕੱਢ ਲਿਦੇ ਇਸ ਤਰ੍ਹਾਂ ਬਿਲਕੁਲ ਨਚਾਰਾ ਕਰਕੇ ਸਾਫ ਸੁਥਰਾ ਕਰਕੇ ਗੱਡਿਆ ਇੱਕ ਵੀ ਇਹ ਜੋਗ ਨਹੀਂ ਮਿਲਿਆ ਇਹਨਾਂ ਨੇ ਸਾਡੇ अरोड़ा ਸਾਹਿਬ ਤੇ ਪਰਚਾ ਕੀਤਾ ਇਹਨਾਂ ਨੇ ਸੋਨੀ ਸਾਹਿਬ ਤੇ ਪਰਚਾ ਕੀਤਾ ਜਿੰਨੇ ਵੀ ਹਿੰਦੂ ਲੀਡਰਸ਼ਿਪ ਹੈ ਇਹਨਾਂ ਨੇ ਸਾਰਿਆਂ ਨੂੰ ਸਤਾਇਆ ਹੋਇਆ ਇਹਨਾਂ ਦੇ ਆਪਣੇ ਆ ਸਿੰਘਲਾ ਅਜ ਤੱਕ ਉਹਦੇ ਖਿਲਾਫ ਕੋਈ ਸਬੂਤ ਨਹੀਂ ਪੇਸ਼ ਕਰ ਸਕਿਆ ਕਹਿੰਦਾ ਜੀ ਸੀਡੀ ਹੈ ਮੇਰੇ ਕੋਲ ਉਹਦੇ ਦੇ ਪਰਚਾ ਕੀਤਾ ਅਮਰਸਰ ਵਾਲਾ ਜਿਹੜਾ ਇਹਨਾਂ ਦੇ ਇਹਨਾਂ ਰੋਜ਼ ਗਾਲ੍ਹਾਂ ਕੱਢਦਾ ਹੈ ਉਹਦੇ ਉਹਦੇ ਪਿੱਛੇ ਪਏ ਹੋਇਆ ਹਰ ਹਿੰਦੂ ਲੀਡਰ ਦੇ ਕੇਜਰੀਵਾਲ ਪਿੱਛੇ ਪਿਆ ਹੋਇਆ ਆ ਰਾਜੇ ਕੁਮਰ ਵੀ ਦੇ ਪੰਜਾਬ ਦੇ ਕਿੰਨਾ ਪਿੱਛੇ ਪਿਆ ਹੋਇਆ ਆ ਤੁਸੀਂ ਰਮਨ ਰੋੜੇ ਤੇ ਹੁਣ ਪਰਚਾ ਕਰਤਾ ਤੇ ਇਹ ਤੁਸੀਂ ਦੇਖੋ ਕਿ ਆ ਜਿਹੜਾ ਉਹਦੇ ਅਰੋੜਾ ਖੜਾ ਹੈ ਰਾਜ ਸਭਾ ਮੈਂਬਰ ਹੈ ਜਰਦਾ ਨਹੀਂ ਹੈ ਉਹਨੂੰ ਵੀ ਕਹਿੰਦਾ ਤੂੰ ਉਸ ਇਫਾ ਦੇ ਦੇ ਤੈਨੂੰ ਐਮ ਐਲ ਏ ਲੜਾ ਦਿੰਦੇ ਉਹ ਭਾਈ ਲੁਧਿਆਣੇ ਵਾਲਿਓ ਤੁਹਾਨੂੰ ਇੱਕ ਦੀ ਜਗ੍ਹਾ ਦੋ ਮਿਲਦੇ ਆ ਰਾਜ ਸਭਾ ਵੀ ਰਹਿ ਜਾਂਦਾ ਜੇ ਤੁਸੀਂ ਆਸ਼ੂ ਨੂੰ ਜਿਤਾ ਲੈਂਦੇ ਆ ਤੇ ਨਾਲੇ ਤੁਹਾਨੂੰ ਆਸ਼ੂ ਮਿਲ ਜਾਂਦਾ ਇਸ ਕਰਕੇ ਕੇਜਰੀਵਾਲ ਦੇ ਜਿਹੜੇ ਮਨਸੂਬੇ ਐ ਪੰਜਾਬ ਦੀ ਹਿੰਦੂ ਲੀਡਰਸ਼ਿਪ ਖਤਮ ਕਰਨੇ ਇਹਨੂੰ ਇਹ ਅੰਗਰੇਜ਼ ਆਏ ਆ ਕਾਲੇ ਇਹ ਪੰਜਾਬ ਨੂੰ ਲੁੱਟਣ ਆਏ ਆ ਲੁੱਟ ਕੇ ਲੈ ਜਾ ਰਹੇ ਆ ਰੇਤਾ ਬਜਰੀ ਹਰ ਚੀਜ਼ ਲੁੱਟ ਲਈ ਸਾਡੀ ਇਹਦੇ ਜਿਹੜੀ ਥੱਲੇ ਨੂੰ ਨਿੱਕਰ ਪਾਈ ਹੋਈ ਹੈ ਨਾ ਇਹਦੇ ਜੇ ਅਸੀਂ ਚੂਹੇ ਚੜਨੇ ਜਦੋਂ ਆ ਜਾਣਾ ਤੁਸੀਂ ਜਿਹੜਾ ਚੜਨੇ ਚੂਹੇ ਦੇ ਇਹਦੀ ਥੱਲੇ ਨੂੰ ਖਾਕੀ ਨਿੱਕਰ ਦੇ ਵਿੱਚ ਦੇ ਚੂਹੇ ਨਾ ਛੱਡੇ ਤਾਂ ਤੁਸੀਂ ਸਾਨੂੰ ਕਾਗੜੀ ਕਿਹਾ ਕਿਹੋ ਇਹ ਲੁੱਟ ਰਹੇ ਆ ਪੰਜਾਬ ਨੂੰ ਹਰ ਤਰੀਕੇ ਦੇ ਨਾਲ ਅੱਜ ਲੁਧਿਆਣੇ ਵਾਲਿਓ ਤੁਹਾਡੇ ਕੋਲ ਮੌਕਾ ਹੈ ਕਿਰਪਾ ਕਰੋ ਇਹਨਾਂ ਨੂੰ ਭਜਾਉਣ ਦੀ ਤਿਆਰੀ ਕਰੋ ਇਹਨਾਂ ਦੇ 2 3 ਮੈਂਬਰ ਟੁੱਟ ਕੇ ਅਲੱਗ-ਗੁਰਪ ਬਣਾ ਕੇ ਸਰਕਾਰ ਬਣਾਉਣ ਨੂੰ ਤਿਆਰ ਬੈਠੇ ਇਸ ਕਰਕੇ ਆਓ ਇਕੱਠੇ ਹੋਈਏ ਇਹਨਾਂ ਨੂੰ ਭਜਾਈਏ ਇੱਥੋਂ ਤਾਂ ਕਿ ਇੱਕ ਚੰਗਾ ਰਾਜ ਆਉਣ ਵਾਲੇ ਸਮੇਂ ਸਥਾਪਿਤ ਹੋ ਸਕੇ ਪੰਜਾਬ ਫਿਰ ਤੋਂ ਮੁੜ ਤੋਂ ਇੱਕ ਚੰਗੀ ਵਿਕ ਬਿਰਾਸਤ ਲੈ ਕੇ ਆਪਣਾ ਤਰੱਕੀ ਦੇ ਰਾਹ ਤੇ ਤੁਰ ਸਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਆਸ਼ੂ ਨੂੰ ਆਪਣਾ ਆਸ਼ੂ ਤੁਹਾਡਾ ਆਪਣਾ ਤੁਹਾਡੇ ਹੱਟੇ ਵਿੱਚ ਰਹਿਣਾ ਹੈ ਤੁਹਾਡੇ ਨਾਲ ਖੜਦਾ ਹੈ ਤੁਹਾਡੇ ਵਾਸਤੇ ਲੜਦਾ ਹੈ ਆਸ਼ੀਰਵਾਦ ਅੱਗੇ ਲੈ ਕੇ ਆਓ ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਇੱਕ ਚੰਗਾ ਰਾਜ ਇੱਥੇ ਸਥਾਪਿਤ ਕਰ ਸਕੀਏ ਕਿ ਆ ਜਿਹੜੇ ਬਾਹਰੋਂ ਸਾਨੂੰ ਲੁੱਟੜਾਏ ਵੇ ਇੱਥੇ ਕਲੋਨੀ ਬਣਾਉਣ ਲੱਗੇ ਆ 24000 ਏਕੜ 'ਚ ਔਰ ਸਾਰੇ ਬਾਹਰੋਂ ਲਿਆ ਕੇ ਬੰਦੇ ਬਸਾਉਣੇ ਇਨ੍ਹਾਂ ਨੇ ਵੀਰੋ ਤਿਆਰ ਰੱਖੋ ਪੰਜਾਬੀਆਂ ਦੀ ਗਿਣਤੀ ਕੱਟ ਕਰਨੀ ਹੈ ਇਨ੍ਹਾਂ ਨੇ ਬਾਹਰੋਂ ਬੰਦੇ ਲਿਆ ਕੇ ਆਓ ਤਗੜੇ ਹੋ ਕੇ ਆਸ਼ੂ ਦੇ ਨਾਲ ਖੜੀਏ ਕਾਂਗਰਸ ਦੇ ਨਾਲ ਖੜੀਏ ਤੁਹਾਡਾ ਬਹੁਤ ਬਹੁਤ ਧੰਨਵਾਦ